ਤੇ ਹਾਂਜੀ, ਕਰੋ ਜੀ ਬਲੌਗ ਦੀ ਸ਼ੁਰੂਆਤ। ਤੇ ਅੱਜ ਆਪਾਂ ਜਾਣਾ ਸੀਗਾ ਬਾਬਾ ਬਕਾਲਾ ਸਾਹਿਬ ਮੱਥਾ ਟੇਕਣ। ਕਰਾਂ ਸਟਾਰਟ ਜਾ ਕੇ ਗੱਡੀ। ਗੱਡੀ ਤੇ ਵੈਸੇ ਅੰਦਰੋਂ ਬਹੁਤ ਗਰਮ ਆ, ਧੁੱਪੇ ਖੜੀ ਸੀ। ਹਲੋ, ਕਰਾ ਗਿਆ ਉੱਥੇ। ਲਓ ਜੀ, ਦਰਸ਼ਨ ਤਾਂ ਹੋ ਗਏ ਅੰਦਰ ਵਧੀਆ। ਜਿੰਨਾ ਦਿਲ ਕਰਦਾ ਲੈ ਲਾ ਨਾ। ਲਓ ਜੀ, ਹੁਣ ਆਪਾਂ ਆ ਗਏ ਆ ਜੀ ਲੰਗਰ ਹਾਲ। ਲਓ ਜੀ, ਅਚਾਰ, ਕੜੀ, ਦਾਲ, ਫੁਲਕਾ। ਆਜੋ। ਗਰਮੀ ਤਾਂ ਬਹੁਤ ਜ਼ਿਆਦਾ, ਗਰਮੀ ਦਾ ਤਾਂ ਵਾਕਈ ਬੁਰਾ ਹਾਲ ਆ। ਆਪਾਂ ਪਹੁੰਚ ਗਏ ਆ ਜੀ ਆਪਣੇ ਘਰੇ।
ਉੱਦਾਂ ਅੱਜ ਦਾ ਮੀਂਹ ਦੱਸਿਆ ਸੀਗਾ, ਮੀਂਹ ਆਇਆ ਹੀ ਨਹੀਂ ਹੈਗਾ।
ਘੀਆ ਲੱਗੀ ਆ ਬਣਾਉਣ ਮੈਂ, ਬਸ ਕੱਟ ਕੇ।
ਬੜੀ ਪਾ ਗਿਆ ਨਾ।
ਇਹ ਤੇਰੇ ਵਾਸਤੇ ਲੈ ਕੇ ਆਏ ਆ।
ਇੱਧਰ ਦਾਦੀ।
ਬੱਲੂ ਕਹਿੰਦੀ ਮੈਨੂੰ ਸੁੱਕੇ ਆਲੂ ਪਾ ਦਈਓ ਜੀਰੇ ਵਾਲੇ। ਤੇ ਮੈਂ ਆਪਣੇ ਵੱਲੋਂ ਰੱਖ ਕੇ ਗਈ ਆ, ਇੱਧਰ ਸਿਲੰਡਰ ਮੁੱਕ ਗਿਆ।
ਜੀ ਦੇਖਣ ਨੂੰ ਵੀ ਬਹੁਤ ਵਧੀਆ ਲੱਗਣ ਡਈ ਆ। ਐਨਕ ਇਹਨੇ ਤੋੜ ਲਈ ਸੀ ਆਪਣੀ। ਚਲੋ ਕਰੋ ਤੁਸੀਂ ਬਲੌਗ the and ਜੀ।
ਚਲੋ ਜੀ, ਫਿਰ ਮਿਲਦੇ ਆ ਕੱਲ।
ਕੱਲ ਇੱਕ ਨਵੇਂ ਬਲੌਗ। ਲਓ ਜੀ, ਆਪਾਂ ਆ ਗਏ ਆ ਜੀ ਫੇਰ ਇੱਕ ਤੁਹਾਡੇ ਲਈ ਵਧੀਆ ਜਿਹਾ ਬਲੌਗ ਲੈ ਕੇ ਮਿੱਸੀ ਰੋਟੀਆਂ ਦੇ ਨਾਲ। ਤੇ ਹਾਂਜੀ, ਕਰੋ ਜੀ ਬਲੌਗ ਦੀ ਸ਼ੁਰੂਆਤ। ਤੇ ਦਹੀਂ ਦੇ ਨਾਲ, ਚਾਹ ਦੇ ਨਾਲ, ਤੇ ਕਰਦੇ ਆ ਜੀ ਆਪਣੇ ਬਲੌਗ ਦੀ ਨਵੇਂ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਚਲੋ ਜੀ, ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਹਮੇਸ਼ਾ ਦੀ ਤਰ੍ਹਾਂ ਫੇਰ ਨਾਸ਼ਤੇ ਤੋਂ।
ਆਵਾਜ਼ ਕੁਛ ਕੁਛ ਠੀਕ ਹੋ ਗਈ ਆ ਹੁਣ।
ਲੱਗਦਾ।
ਹਾਂ, ਚਲੋ ਦੋ ਦੋ ਰੋਟੀਆਂ ਖਾ ਕੇ ਤੇ ਫਿਰ ਕਰਦੇ ਹਾਂ ਜੀ ਮਾਰਨਿੰਗ ਦੀ ਸ਼ੁਰੂਆਤ। ਫਿਰ ਅੱਜ ਦੇਖਦੇ ਹਾਂ, ਅੱਜ ਹੈਗਾ ਸੰਡੇ, ਸੰਡੇ ਅੱਜ, ਤੇ ਅੱਜ ਆਪਾਂ ਜਾਣਾ ਸੀਗਾ ਬਾਬਾ ਬਕਾਲਾ ਸਾਹਿਬ ਮੱਥਾ ਟੇਕਣ। ਦੇਖਦੇ ਹਾਂ ਜੀ, ਜੇ ਤਾਂ ਮੀਂਹ ਵਾਲਾ ਮੌਸਮ ਨਾ ਹੋਇਆ।
ਮੀਂਹ ਵਾਲਾ ਕਿੱਥੋਂ ਹੁਣ, ਧੁੱਪ ਚੜੀ ਆ।
ਦੁਪਹਿਰ ਦਾ ਲਿਖਿਆ ਉਹਨਾਂ ਨੇ 2 ਤੋਂ 6। ਮੈਂ ਤੈਨੂੰ ਕੱਲ ਰਾਤੀ ਦੱਸਿਆ ਸੀਗਾ ਵੀ ਸਵੇਰੇ ਉਹਨਾਂ ਨੇ ਦੱਸਿਆ ਆ ਕਲੀਅਰ ਆ ਸਾਰਾ, ਦੁਪਹਿਰ ਨੂੰ ਦੱਸਿਆ ਆ। ਜੇ ਨਾ ਹੋਇਆ ਤੇ ਫਿਰ ਆਪਾਂ ਚੱਲਾਂਗੇ, ਤੇ ਜੇ ਹੋਇਆ ਤਾਂ ਫਿਰ ਦੇਖਦੇ ਆ ਜੀ ਕੀ ਪ੍ਰੋਗਰਾਮ ਬਣਦਾ। ਚਲੋ ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਹਾਂਜੀ, ਲੋ ਜੀ ਦੋਸਤੋ, ਟਾਈਮ ਹੋ ਗਿਆ ਜੀ 1:30, 1:30 ਵੱਜ ਚੱਲਾ ਆ ਤੇ ਇੱਧਰ ਸਾਡੇ ਸਫਾਈਆਂ ਸਫੂਈਆਂ ਸਾਰੀਆਂ ਹੋ ਗਈਆਂ। ਆਂਟੀ ਸਫਾਈਆਂ ਕਰਕੇ ਚੱਲ ਗਏ, ਨਿਆਣੇ ਹੋ ਗਏ ਆ ਤਿਆਰ।
ਹੁੰਨੇ ਚੱਲੇ ਅੱਜ ਆਪਾਂ।
ਨਿਆਣੇ ਹੋ ਗਏ ਆ ਤਿਆਰ ਤੇ ਇੱਧਰ ਮਾਤਾ ਤੇ ਮਨਪ੍ਰੀਤ ਲੱਗੇ ਆ ਪੀਣ ਚਾਹ।
ਇੱਕ ਕੌਲੀ ਲੈ ਕੇ ਚਾਹ, ਮੈਂ ਪੀਣੀ ਚਾਹ।
ਹਾਂ, ਚਾਹ ਪੀਣ ਲੱਗੇ ਆ ਤੇ ਚਾਹ ਚੂ ਪੀ ਕੇ ਫਿਰ ਹੁੰਦੇ ਸਾਰੇ ਜਣੇ ਰੈਡੀ।
ਨਿਆਣੇ ਕੁੜੀਆਂ ਤਿਆਰ ਹੋ ਗਈਆਂ ਆ ਤੇ ਕੱਪੜੇ ਕੁਪੜੇ ਸੁੱਕਣੇ ਪਾ ਤੇ ਸਾਰਾ ਕੰਮ ਹੋ ਗਿਆ ਹੈ।
ਮੌਸਮ ਹੈਗਾ ਅੱਜ ਵਧੀਆ ਬਿਲਕੁਲ, ਬਾਹਰ ਧੁੱਪ ਨਿਕਲੀ ਆ, ਇਸ ਕਰਕੇ ਅਸੀਂ ਕੈਨਸਲ ਨਹੀਂ ਕੀਤਾ ਆਪਣਾ ਜਾਣ ਦਾ। ਤੇ ਅੱਜ ਆਪਾਂ ਚੱਲਦੇ ਆਂ ਜੀ ਬਾਬਾ ਬਕਾਲਾ ਸਾਹਿਬ ਮੱਥਾ ਟੇਕਣ। ਤੇ ਚਲੋ ਫਿਰ ਤੁਹਾਨੂੰ ਕਰਵਾਉਂਦੇ ਆ ਜੀ ਬਾਬਾ ਬਕਾਲਾ ਸਾਹਿਬ ਦੇ ਦਰਸ਼ਨ, ਤੇ ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਲਓ ਜੀ, ਟਾਈਮ 2 ਵੱਜ ਚੱਲੇ ਆ ਜੀ ਤੇ ਆਪਾਂ ਚੱਕ ਲਈ ਜੀ ਗੱਡੀ ਦੀ ਚਾਬੀ। ਤੇ ਇੱਧਰ ਹਾਂਜੀ ਕੁੜੀ ਵੀ ਤਿਆਰ ਹੋ ਕੇ ਬੈਠੀ ਬੈਠੀ ਆ। ਹਾਂਜੀ, ਲਓ ਜੀ, ਇੱਧਰ ਸਾਡੀ ਮਾਤਾ ਵੀ ਹੋ ਗਏ ਆ ਰੈਡੀ, ਇਹ ਵੀ ਹੋ ਗਈ ਵੱਡੀ ਵੀ, ਤੇ ਮਨਪ੍ਰੀਤ ਕੌਰ ਵੀ ਹੋ ਗਈ ਰੈਡੀ। ਤੇ ਚਲੀਏ ਜੀ, ਆਪਾਂ ਵੀ ਹੋ ਗਏ ਆ ਰੈਡੀ।
ਹਾਂਜੀ, ਲਓ ਜੀ, ਦੇਖੋ ਜੀ, ਆਪਾਂ ਵੀ ਹੋ ਗਏ ਰੈਡੀ, ਸਾਰੇ ਜਣੇ ਰੈਡੀ ਹੈ ਜੀ। ਤੇ ਮੈਂ ਕਰਾਂ ਸਟਾਰਟ ਜਾ ਕੇ ਗੱਡੀ? ਗੱਡੀ ਕਰਾਂ ਸਟਾਰਟ ਜਾ ਕੇ?
ਕਰੋ, ਕਰੋ।
ਤੇ ਚਲੋ ਆ ਜਾਓ ਫਿਰ ਬਾਹਰ। ਲਓ ਜੀ, ਗੱਡੀ ਵੀ ਸਾਡੀ ਧੁੱਪੇ ਖੜੀ ਆ। ਆਏ ਹਾਏ, ਸੇਕਾ ਬੜਾ ਹੋਣਾ ਅੱਜ, ਧੁੱਪ ਬਹੁਤ ਜ਼ਿਆਦਾ ਨਿਕਲੀ ਹੋਈ ਆ। ਚਲੋ ਕਰਦੇ ਆ ਸਟਾਰਟ, ਦੇਖਦੇ ਆ ਜੀ ਫਿਰ ਆਂਦੇ ਆ ਸਾਰੇ ਜਣੇ। ਹਾਂਜੀ, ਲਓ ਜੀ, ਬਹਿ ਗਏ ਆਪਾਂ ਗੱਡੀ ਦੇ ਵਿੱਚ ਸਾਰੇ ਜਣੇ ਜੀ।
ਹੋਰ ਰੁਬਲ ਕੋਠੇ ਕੁੰਡੇ ਕੰਡੇ ਲੱਗੇ ਆ ਨਾ ਸਾਰੇ।
ਤੇ ਲਓ ਜੀ, ਹਾਂਜੀ, ਚਲੀਏ ਜੀ।
ਹੋਰ ਹੋਰ, ਚਲੋ ਚਲੋ।
ਮਾੜੀ ਜੀ ਗੱਡੀ ਹੋ ਲਵੇ ਗਰਮ, ਫਿਰ ਚੱਲਦੇ ਆ। ਗੱਡੀ ਤੇ ਵੈਸੇ ਅੰਦਰੋਂ ਬਹੁਤ ਗਰਮ ਆ, ਧੁੱਪੇ ਖੜੀ ਸੀ, ਇੰਜਣ ਗਰਮ ਹੋ ਲਵੇ, ਚੱਲਦੇ ਆ ਆਪਾਂ। ਚਲੋ ਬਣੇ ਰਹੀਓ ਬਲੌਗ ਨਾਲ ਜੀ, ਪਹੁੰਚ ਕੇ ਮਿਲਦੇ ਆ ਜੀ ਬਾਬਾ ਬਕਾਲਾ ਸਾਹਿਬ। ਜੀ ਲਓ ਜੀ, ਹੁਣ ਆਪਾਂ ਪਹੁੰਚ ਗਏ ਆ ਜੀ ਬਾਬਾ ਬਕਾਲਾ ਸਾਹਿਬ। ਤੇ ਚਲੋ ਗੱਡੀ ਕਰਦੇ ਆ ਪਾਰਕਿੰਗ 'ਚ ਲਾ ਕੇ ਤੇ ਫਿਰ ਕਰਦੇ ਆ ਦਰਸ਼ਨ ਤੇ ਤੁਹਾਨੂੰ ਵੀ ਕਰਵਾਉਂਦੇ ਆ ਜੀ ਦਰਸ਼ਨ।
ਪਹਿਲਾਂ ਕਰਾਂਗੇ ਦਰਸ਼ਨ ਤੇ ਬਾਅਦ ਚ ਲੰਗਰ ਛਕਾਂਗੇ।
ਹਾਂ, ਬਾਅਦ ਵਿੱਚ ਛਕਾਂਗੇ ਲੰਗਰ ਐਤਕੀ।
ਮੱਥਾ ਟੇਕਾਂਗੇ।
ਹਾਂ, ਚਲੋ ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਜੀ ਗੱਡੀ ਪਾਰਕਿੰਗ ਕਰਕੇ ਆਪਾਂ ਆ ਗਏ ਹਾਂ ਤੇ ਲਓ ਜੀ, ਹੁਣ ਚੱਲੇ ਆ ਜੀ ਆਪਾਂ ਅੰਦਰ ਦਰਸ਼ਨ ਕਰਨ। ਤੇ ਚਲੋ ਬਣੇ ਰਹੀਓ ਸਾਡੇ ਬਲੌਗ ਨਾਲ ਜੀ, ਅੰਦਰ ਜਾ ਕੇ ਕਰਾਉਂਦੇ ਆ ਦਰਸ਼ਨ ਤੁਹਾਨੂੰ ਵੀ ਗੁਰਦੁਆਰਾ ਸਾਹਿਬ ਦੇ। ਹਾਂ ਹਾਂ। ਲਓ ਜੀ, ਇੱਧਰ ਲੰਗਰ ਲੱਗਾ ਜੀ ਖਿਚੜੀ ਦਾ। ਹੈਂ?
ਆ
ਮੈਂ ਕਿਹਾ ਬਹੁਤ ਟੇਸਟੀ ਸੀ ਨਾ।
ਪਹਿਲਾਂ ਸੋਚਿਆ ਸੀਗਾ ਵੀ ਬਾਅਦ ਚ ਲੰਗਰ ਛਕਾਂਗੇ।
ਨਹੀਂ ਚਲੋ, ਇਹ ਤਾਂ ਬਾਹਰ ਹੀ ਹੈ ਨਾ, ਉੱਦਾਂ ਹੀ ਲਾ ਖਾ ਲਿਆ ਆਪਾਂ ਥੋੜਾ ਜਿਹਾ ਪ੍ਰਸ਼ਾਦ ਦੇ ਤੌਰ ਤੇ।
ਹਲੋ ਕਰਾ ਗਿਆ ਉੱਥੇ, ਉਧਰ ਇੱਧਰ ਇੱਧਰ। ਲਓ ਜੀ, ਦਰਸ਼ਨ ਤਾਂ ਹੋ ਗਏ ਅੰਦਰ ਵਧੀਆ, ਠੀਕ ਹੈ ਜੀ। ਤੇ ਇੱਧਰ ਰਸ਼ ਹੈਗਾ ਕਾਫੀ। ਮਾਤਾ ਵੀ ਸਾਡੀ ਬਹੁਤ ਦੂਰ ਬੈਠੀ ਜਾ ਕੇ। ਆ ਜਾਓ। ਮੰਜੀ ਸਾਹਿਬ ਇੱਧਰ ਹੈਗਾ ਜੀ, ਭੋਰਾ ਸਾਹਿਬ, ਤਪ ਸਥਾਨ ਭੋਰਾ ਸਾਹਿਬ। ਚਲੋ ਕਰਦੇ ਹਾਂ ਦਰਸ਼ਨ ਜਾ ਕੇ ਇਹਨਾਂ ਦੇ ਵੀ। ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ।
ਬਸ।
ਚਲਿਏ ਹੁਣ, ਚਲੋ। ਤੇ ਹੋ ਰਹੀ ਹੁਣ ਜਲ ਸੇਵਾ। ਚਲੋ। ਲਓ ਜੀ ਇੱਧਰ ਫੈਣੀਆਂ ਕਿੰਨੀਆਂ ਲੈਣੀਆਂ ਹੁਣ? ਹੈ ਕਿੰਨੀਆਂ ਲੈਣੀਆਂ? ਪਾਈਆ ਫੈਣੀਆਂ? ਜਿੰਨਾ ਦਿਲ ਕਰਦਾ ਲੈ ਲਾ ਨਾ। ਹਾਂ, ਲਓ ਜੀ ਇੱਧਰ।
ਲਓ ਜੀ, ਹੁਣ ਆਪਾਂ ਆ ਗਏ ਆ ਜੀ ਲੰਗਰ ਹਾਲ ਤੇ ਚਲੋ ਚੱਲਦੇ ਆ ਅੰਦਰ, ਖਾਂਦੇ ਆ ਲੰਗਰ ਤੇ ਦੇਖਦੇ ਆ ਕੀ ਬਣਿਆ ਅੱਜ ਲੰਗਰ 'ਚ। ਉਹਦਾ ਤਾਂ ਲੰਗਰ 'ਚ ਵੈਸੇ ਦਾਲ ਹੁੰਦੀ ਹੈ ਹਮੇਸ਼ਾ ਹੀ, ਦਾਲ ਹੀ ਸਭ ਤੋਂ ਵਧੀਆ ਹੁੰਦੀ ਲੰਗਰ ਦੀ। ਚਲੋ ਇੱਧਰ ਇੱਧਰ ਇੱਧਰ। ਲਓ ਜੀ, ਅਚਾਰ, ਕੜੀ, ਦਾਲ, ਫੁਲਕਾ। ਚਲਿਏ ਚਲਿਏ, ਚਲੋ। ਲਓ ਜੀ, ਆਪਾਂ ਦਰਸ਼ਨ ਕਰਕੇ ਆ ਗਏ ਆ ਜੀ ਤੇ ਗੱਡੀ ਖੜੀ ਆ ਆਪਣੀ ਤੇ ਬਾਕੀ ਜਾਣੇ ਸਾਰੇ ਬਾਹਰ ਵੇਟ ਕਰ ਰਹੇ ਆ। ਚਲੋ ਚੱਲਦੇ ਆ ਗੱਡੀ ਲੈ ਕੇ, ਫਿਰ ਮਿਲਦੇ ਆ ਜੀ। ਲਓ ਜੀ, ਆਪਾਂ ਆ ਗਏ ਆ ਜੀ ਗੱਡੀ ਕੱਢ ਕੇ ਬਾਹਰ ਤੇ ਉਹ ਖੜੇ ਆ ਜੀ। ਆਇਓ। ਲਓ ਜੀ, ਆਵਾਜ਼ ਦਿੱਤੀ ਆਪਾਂ ਮਾਰ ਉਹਨਾਂ ਨੂੰ। ਲਓ ਜੀ, ਆ ਗਏ ਆ ਜੀ ਸਾਰੇ ਜਣੇ ਗੱਡੀ 'ਚ।
ਓਹ ਗਰਮੀ ਬਹੁਤ ਜ਼ਿਆਦਾ,
ਗਰਮੀ ਤਾਂ ਬਹੁਤ ਜ਼ਿਆਦਾ, ਗਰਮੀ ਨਾਲ ਤਾਂ ਵਾਕਈ ਬੁਰਾ ਹਾਲ ਆ, ਗਰਮੀ ਵਾਲਾ ਤਾਂ ਇਹ 'ਚ ਕੋਈ ਸ਼ੱਕ ਨਹੀਂ ਹੈਗਾ।
ਬਹੁਤ ਗਰਮੀ ਹੈ ਬਈ।
ਤੇ ਚਲੋ ਚੱਲਦੇ ਆ ਜੀ, ਹੁਣ ਪਹੁੰਚ ਕੇ ਮਿਲਦੇ ਆ ਜੀ ਕਰਤਾਰਪੁਰ।
ਆ ਰੱਖੀ ਲਓ ਫਿਰ ਪਿੱਛੇ ਰੱਖੀ ਸਮਾਨ ਪੁੱਤ ਉੱਤੇ। ਆ ਜਾਓ, ਆ ਜਾਓ। ਚਲੋ
ਲਓ ਜੀ, ਡੋਲੂ ਲੈ
ਦੇਖ ਲਓ, ਉਹਨੂੰ ਪੁੱਛ ਲਓ ਵੱਡਾ ਥੋੜਾ ਜਿਹਾ ਤਾਂ ਹੈਗਾ ਤੇ
ਪੁੱਛ ਲਾ ਜੀ, ਉਸ ਤੋਂ ਵੱਡਾ ਥੋੜਾ ਜਿਹਾ ਮਿਲਦਾ ਤੇ
ਪੁੱਛ ਲਓ ਮੈਨੂੰ,
ਜੇ ਕੰਮ ਦਾ ਤੇ ਲੈ ਲਓ, ਨਹੀਂ ਕੰਮ ਦਾ ਤੇ ਰਹਿਣ ਦਿਓ।
ਉੱਥੋਂ ਲੈ ਆਵਾਂਗੇ ਕਿੱਥੇ ਹੋਣਾ
ਹੋਰ ਲਓ ਜੀ, ਇੱਕ ਲੈਣਾ ਸੀਗਾ ਜੀ ਛੋਟਾ ਜਿਹਾ ਡੋਲੂ ਤੇ ਇਹ ਡੋਲੂ ਥੋੜੇ ਜ਼ਿਆਦਾ ਹੀ ਛੋਟੇ ਆ।
ਤੇ ਕੁਝ ਵੀ ਨਹੀਂ ਕਿ ਪੈਣਾ ਨਾ।
ਹਾਂ, ਇਹ ਜ਼ਿਆਦਾ ਹੀ ਛੋਟੇ ਆ। ਤੇ ਚਲੋ ਦੇਖਦੇ ਆ ਜੀ ਜੇ ਮਿਲਦਾ ਤੇ।
ਹਾਂਜੀ, ਲਓ ਜੀ, ਆਪਾਂ ਪਹੁੰਚ ਗਏ ਆ ਜੀ ਆਪਣੇ ਘਰੇ। ਲਓ ਜੀ, ਸਾਰੇ ਜਣੇ ਉਤਰ ਰਹੇ ਆ ਜੀ ਬਾਹਰ। ਤੇ ਚਲੋ ਘਰ ਪਹੁੰਚ ਕੇ ਮਿਲਦੇ ਆ ਜੀ ਹੁਣ ਅੰਦਰ ਜਾ ਕੇ। ਜੀ, ਥੱਕ ਗਏ ਹੈ?
ਬਹੁਤ।
ਆਜੋ। ਲਓ ਜੀ, ਘਰ ਆ ਗਏ ਆ ਜੀ ਆਪਣੇ। ਦੇਖੋ ਜੀ, ਟਾਈਮ 4:30 ਹੋ ਚੱਲੇ ਆ। ਤੇ ਚਲੋ ਚਾਹ ਬਣਾਉਣੀ ਹੁਣ ਚਾਹ।
ਆ ਪੀਨੇ ਆ, ਕੱਪੜੇ ਕੁਪੜੇ ਚੱਕ ਲਈਏ ਕੋਠੇ ਤੋਂ।
ਚਲੋ ਤੁਸੀਂ ਕੱਪੜੇ ਕੁਪੜੇ ਚੱਕ ਕੇ ਲਿਆਓ, ਮੈਂ ਆਪਣੇ ਕਿਸ਼ਤਾ ਕੁਸ਼ਤਾ ਲੈ ਕੇ ਆਇਆ, ਫਿਰ ਚਾਹ ਪੀਨੇ ਹੈ। ਫਿਰ ਮੈਂ ਜਾਊਂਗਾ ਦੁਕਾਨ ਤੇ ਬਾਅਦ ਚ ਹੁਣ।
ਇੱਧਰ ਟਾਈਮ 4:30 ਹੋ ਗਿਆ ਤੇ ਇੱਧਰ ਆ ਗਏ ਹੁਣ ਆਪਾਂ ਘਰੇ ਤੇ ਆ ਕੇ ਕੱਪੜੇ ਕੁੱਪੜੇ ਵੀ ਲਾ ਲਏ ਆ ਸਾਰੇ, ਟੋਕਰੀ 'ਚ ਪਾ ਲਏ ਆ।
ਹੋਰ ਕੀ, ਧੁੱਪ ਬਹੁਤ ਆ।
ਧੁੱਪ ਬਹੁਤ ਸੀਗੀ ਉੱਦਾਂ। ਅੱਜ ਦਾ ਮੀਂਹ ਦੱਸਿਆ ਸੀਗਾ, ਮੀਂਹ ਆਇਆ ਹੀ ਨਹੀਂ ਹੈਗਾ।
ਕਰ ਲਏ ਆ। ਹੁਣ ਆ ਲਿਆ ਚੱਕ ਕੇ ਤੂੰ।
ਹੋਰ ਕੀ। ਉਹ ਆਹੋ, ਤੁਸੀਂ ਕੱਪੜੇ ਵੀ ਚੇਂਜ ਕਰ ਲਏ।
ਮੈਂ ਫਟਾਫਟ ਪੈਰ ਧੋਤੇ ਤੇ ਹੋਰ
ਅਸੀਂ ਨਹੀਂ ਕੀਤੇ ਹੱਲੇ, ਪਾਏ ਹੋਏ ਆ। ਤੇ ਚਲੋ।
ਗਾਣੇ ਆ ਕੱਲ ਪਾ ਲਵਾਂਗੇ। ਹੁਣ ਲਿਆਉਂਗੀ ਜਾ ਕੇ ਕੱਪੜੇ ਚੇਂਜ ਕਰਕੇ ਫਟਾਫਟ ਲੈ ਆਉਂਗੀ, ਮੈਂ ਚੱਲਦੀ ਆ।
ਹੋਰ ਮੈਂ ਲਿਆਉਂਗੀ। ਹਾਂਜੀ ਹਾਂਜੀ, ਹੋਰ ਹੋਰ ਠੀਕ ਹੈ, ਠੀਕ ਹੈ।
ਹੈ
ਤੇ ਚਲੋ ਮਿਲਦੇ ਆ ਫਿਰ।
ਜੀ, ਆਪਾਂ ਲੱਗੇ ਆ ਜੀ ਚਾਹ ਪੀਣ। ਬਹੁਤ ਆ ਜੀ, ਦੇ ਦਿਓ ਉੱਤੇ। ਤੁਸੀਂ ਚਾਹ ਚੂਹ ਪੀ ਲਈ ਸਾਰਿਆਂ ਨੇ?
ਇਹ
ਹੋਰ ਫਿਰ ਮੈਂ ਦੁਕਾਨੇ ਚਲਾ ਗਿਆ ਸੀ ਉਦੋਂ, ਇਸ ਕਰਕੇ ਹੋ ਗਿਆ ਥੋੜਾ ਜਿਹਾ ਲੇਟ। ਟਾਈਮ ਦੇਖੋ ਜੀ, ਹੋ ਗਿਆ ਜੀ 7:25। ਤੇ ਰਾਤ ਦਾ ਕੀ ਪ੍ਰੋਗਰਾਮ ਹੁਣ?
ਘੀਆ ਲੱਗੀਆਂ ਬਣਾਉਣ, ਮੈਂ ਬਸ ਰੱਖ ਕੇ ਆਈ ਹਾਂ ਸਾਰੀ ਸਬਜ਼ੀ।
ਬੜੀ ਪਾ ਗਿਆ ਨਾ।
ਕੋਈ ਆਇਆ ਹੋਇਆ ਸੀਗਾ ਤੇ ਉਹਦੇ ਨਾਲ ਲੇਟ ਹੋ ਗਏ।
ਹਾਂ, ਉਹੀ ਕਾਫੀ ਦੇਰ ਉੱਥੇ ਬਹਿ ਗਏ, ਮੈਂ ਵੀ ਤਾਈਓ ਚਾਹ ਨੂੰ ਲੇਟ ਹੋ ਗਿਆ।
ਮੈਂ ਅੱਗੇ ਬਣਾਉਂਦੀ ਸੀਗੀ।
ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ। ਅੱਜ ਬਣਾਉਂਦੇ ਆ ਜੀ ਘੀਆ, ਘੀਏ ਦੀ ਰੈਸਪੀ ਤੁਹਾਨੂੰ ਦਿੰਦੇ ਆ ਜੀ ਅਸੀਂ ਕਿੱਦਾਂ ਬਣਾਉਂਦੇ ਆ। ਬੜੀਆਂ ਪਾ ਕੇ ਦੱਸਿਆ ਸੀ ਅੱਗੇ ਬੜੀ ਪਾ ਕੇ।
ਬੜੀ ਅੱਗੇ ਦੱਸਿਆ ਸੀ ਬੜੀ।
ਚਲੋ ਠੀਕ ਆ ਫਿਰ, ਤਾਂ ਠੀਕ ਹੀ ਆ ਜੀ। ਚਲੋ ਬਣੇ ਰਹੀਓ ਜੀ ਬਲੌਗ ਨਾਲ। ਲੋ ਜੀ, ਟਾਈਮ 8 ਵੱਜ ਚੱਲੇ ਆ ਜੀ ਤੇ ਇੱਧਰ ਆ ਗਏ ਜੀ ਰਸੋਈ 'ਚ ਹੁਣ।
ਹੋਰ ਕੀ,
ਲੱਗੇ ਆ ਜੀ ਸਬਜ਼ੀ ਬਣਾਉਣ।
ਮੈਂ ਅੱਜ ਲੱਗੀ
ਆਹ ਪਈਆਂ ਜੀ ਬੜੀਆਂ।
ਕੀ ਆ ਬਣਾਉਣ।
ਲੋ ਜੀ, ਸਭ ਤੋਂ ਪਹਿਲਾਂ ਤੇਲ।
ਹੋਰ ਕੀ।
ਬਾਕੀ ਸਮਾਨ ਸਾਰਾ ਕਰ ਲਿਆ ਤਿਆਰ। ਤੇ ਚਲੋ ਬਣੇ ਰਹੀਓ ਬਲੌਗ ਨਾਲ।
ਹੋਰ
ਹੁਣ ਤੁਸੀਂ, ਮੈਂ ਫੋਨ ਰੱਖ ਦੇਣ ਲੱਗਾ ਵੀ ਬਣਾ ਲਿਓ ਬਲੌਗ ਹੈ।
ਹੋਰ ਹਾਂਜੀ ਹਾਂਜੀ, ਤੁਹਾਨੂੰ ਲੈ ਕੇ ਆਏ ਆ ਇੱਕ।
ਰੂਬਲ ਬਣਾ ਲਈ ਪੁੱਤ।
ਹਾਂ,
ਇਹ ਇੱਥੋਂ ਹੀ ਲਿਆਂਦਾ ਕਰਤਾਰਪੁਰ, ਉੱਥੋਂ ਸਹੀ ਨਹੀਂ ਮਿਲਿਆ ਸੀਗਾ। ਕਿੰਨਾ ਸੋਹਣਾ ਹੈ ਨਾ। ਇਹਦੇ ਵਿੱਚ ਕਈ ਇਹ ਤੇਰੇ ਵਾਸਤੇ ਲੈ ਕੇ ਆਏ ਆ।
ਕਰਤਾਰਪੁਰੋਂ ਲਿਆ ਇਹ?
ਇਹਦੇ ਵਿੱਚ ਕਈ ਵਾਰੀ ਆਪਾਂ ਨਾ ਜਦੋਂ ਘੇ ਲੈ ਕੇ ਜਾਣਾ ਹੁੰਦਾ ਹੈ ਨਾ ਤੱਲਣ ਸਾਹਿਬ ਜਾਂ ਉੱਥੇ ਹੋਰ ਕਿਤੇ ਜਾਣਾ ਹੋਵੇ, ਸਮਸਤਪੁਰ ਜਾਣਾ ਹੋਵੇ ਨਾ, ਤੇ ਜਦੋਂ ਘਿਓ ਲੈ ਕੇ ਜਾਣਾ ਪੈਂਦਾ ਨਾ, ਫਿਰ ਡੱਬੀ ਲੱਭਣੀ ਪੈਂਦੀ ਹੈ ਵੀ ਇਹਦੇ ਵਿੱਚ ਪਾ ਕੇ ਲੈ ਜਾਵਾਂਗੇ ਅੱਗੇ ਤੋਂ।
ਠੀਕ ਆ, ਠੀਕ ਆ। ਹਾਂਜੀ, ਤੱਲਣ ਸਾਹਿਬ, ਸਮਸਤਪੁਰ। ਹੂੰ। ਹੋਰ ਕੀ।
ਤਾਂ ਕਰਕੇ ਇੱਕ ਨਾ ਅਲੱਗ ਡੋਲੂ
ਹਾਂਜੀ।
ਮੈਂ ਵਿੱਚੇ ਪਾ ਲਿਆ ਪਿਆ ਜੋ ਮੈਂ ਪਾ ਲਿਆ, ਫਿਰ ਨਾ ਪੌਣੀ ਚ ਪੁਣ ਲਿਆ ਸੀਗਾ।
ਇੱਧਰ ਲੱਗਦਾ ਪਿਆ ਹੈ ਤੜਕਾ।
ਆਹੋ, ਤੇ ਬਾਕੀ ਕੋਈ ਨਹੀਂ ਕਰਦਾ ਸੀ।
ਇੱਧਰ ਦਾਦੀ
ਬੱਲੂ ਕਹਿੰਦੀ ਮੈਨੂੰ ਸੁੱਕੇ ਆਲੂ ਪਾ ਦਈਓ ਜੀਰੇ ਵਾਲੇ। ਉਹ ਅਸੀਂ ਦੇਖੋ ਜੀ ਮਹਿੰਦੀ ਲਵਾਈ ਸੀਗੀ।
ਤੇ ਆ ਕੱਟਦੇ ਪਏ। ਹਾਂ ਲੈ।
ਵੀ ਦੇਖੋ ਬੜੀ ਗੂੜੀ ਚੜ ਗਈ ਆਵੇ ਆ, ਪੋਟਿਆਂ ਤੇ ਜ਼ਿਆਦਾ ਚੜਦੀ ਉਹ।
ਹਾਂ, ਪੋਟਿਆਂ ਤੇ ਤਾਂ ਚੜੀ ਜਾਂਦੀ ਹੈ, ਹਾਂਜੀ।
ਪੱਲੂ ਦੇ ਥੋੜੀ ਚੜੀ ਆ।
ਪੱਲੂ ਤੇ ਵੀ ਬਹੁਤ ਸੋਹਣੀ ਚੜੀ।
ਪੋਟਿਆਂ ਤੇ ਸੰਘਣੀ ਲੱਗੀ ਹੁੰਦੀ ਨਾ ਮੋਟੀ।
ਹਾਂ।
ਗਾੜੀ ਗਾੜੀ।
ਚਲੋ ਕੱਟ ਲਈਏ ਆਲੂ ਫਿਰ।
ਹੋਰ ਕੀ, ਇਹਨੂੰ ਮਿਲਾ ਲਵਾਂ, ਮੈਂ ਕਿਹਾ ਜੀਰੇ ਵਾਲੇ ਆਲੂਆਂ ਦਾ ਤੜਕਾ।
ਫਿਰ ਮਿਲਦੇ ਆ।
ਉਹ ਜੀ ਟਾਈਮ 8:30 ਹੋ ਚੱਲਾ ਤੇ ਸਾਡੀ ਹਜੇ ਤੱਕ ਸਬਜ਼ੀ ਨਹੀਂ ਬਣੀ।
ਪਤਾ ਕੀ ਹੋਇਆ, ਸਾਡੇ ਸੂਟ ਸੀਣਾ ਦੇਣ ਕੋਈ ਆ ਗਿਆ। ਉਹ ਮੈਂ ਗੱਲਾਂ ਕਰਦੀ ਰਹੀ ਤੇ ਮੈਂ ਆਪਣੇ ਵੱਲੋਂ ਰੱਖ ਕੇ ਗਈ ਆ, ਇੱਧਰ ਸਿਲੰਡਰ ਮੁੱਕ ਗਿਆ।
ਹਾਂ,
ਉਹ ਜਦੋਂ ਰੂਬਲ ਅੰਦਰ ਆਈ, ਕਹਿੰਦੀ ਗੈਸ ਚੱਲਦਾ ਪਿਆ ਮਾਸੀ ਜੀ, ਫਲੇਮ ਆ ਚੱਲਦਾ ਨਹੀਂ ਹੈਗਾ, ਬਲਦਾ ਨਹੀਂ ਪਿਆ।
ਸਿਲੰਡਰ ਮੁੱਕ ਗਿਆ। ਹਾਂ, ਸਿਲੰਡਰ ਅੱਧਾ ਘੰਟਾ ਲੱਗ ਗਿਆ।
ਇੱਥੋਂ ਔਨ ਸੀਗਾ ਪਿਆ, ਦੇਖਿਆ ਸਿਲੰਡਰ ਮੁੱਕ ਗਿਆ। ਅੱਧਾ ਘੰਟਾ ਤਾਂ ਲਾ ਗਏ ਉਹ।
ਹਾਂ, ਰੱਖੜੀ ਕਰਕੇ।
ਹੁਣ ਰੱਖੜੀ ਕਰਕੇ ਸੂਟ ਸਾਟ ਸਮਾਉਣੇ ਹੀ ਆ ਹਨਾ,
ਹਾਂ, ਸੂਟਾਂ ਦੇ ਹੁਣ ਤੇਰੇ ਆਉਣੀ ਆ ਰੱਖੜੀ ਕਰਕੇ।
ਹਜੇ ਆਪਣੇ ਸੀਣੇ ਆ।
ਲਓ ਜੀ, ਹੁਣ ਇੱਧਰ ਦੁਬਾਰਾ ਸਿਲੰਡਰ ਲਾਇਆ ਅਸੀਂ ਤੇ ਸਿਲੰਡਰ ਲਾ ਕੇ ਤੇ ਦੁਬਾਰਾ ਹੁਣ ਰੱਖੀ ਸਬਜ਼ੀ
ਮੈਂ ਕਿਹਾ ਫਟਾਫਟ ਪੱਲੂ ਲਈ ਮੈਂ ਉਹ ਬਣਾ ਲਵਾਂ ਨਾ ਸੁੱਕੇ ਆਲੂ ਕਹਿੰਦੀ ਲੈ ਹੋਰ ਕੀ, ਤਵੇ ਦਾ ਬੜਾ ਮੁਸ਼ਕਲ ਲੱਗਦਾ।
ਸਵੇਰ ਵਾਸਤੇ। ਚਲੋ ਠੀਕ ਹੈ ਜੀ। ਤੇ ਇੱਧਰ ਲਓ ਜੀ, ਹੁਣ ਲੱਗ ਰਹੀਆਂ ਜੀ ਕੱਪੜਿਆਂ ਨੂੰ ਤਹਿਆਂ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ। ਮਿਲਦੇ ਆ ਜੀ, ਹੁਣ ਨਾਸ਼ਤਾ ਕਰਨ ਲੱਗੇ ਤੇ ਫਿਰ ਕਰਦੇ ਆ ਬਲੌਗ the and ਉਸ ਤੋਂ ਬਾਅਦ, ਠੀਕ ਹੈ ਨਾ?
ਹੋਰ ਹੋਰ ਹੋਰ
ਓਕੇ ਜੀ। ਹਾਂਜੀ, ਤੇ ਹਾਂ ਦੇਖੋ ਜੀ, ਉੱਥੋਂ ਸਾਨੂੰ ਫੇਣੀਆਂ ਮਿਲੀਆਂ ਜੀ ਤੇ ਆਪਾਂ ਫੇਣੀਆਂ ਲੈ ਕੇ ਆਏ।
ਆਪਾਂ ਮੰਨ ਲਓ ਇਹਨਾਂ ਦਿਨਾਂ ਦੇ ਵਿੱਚ ਫੇਣੀਆਂ ਆ ਫੇਣੀ ਉਹ ਤਾਜ਼ੀਆਂ ਬਣਾਈਆਂ ਸੀ ਉਹਨਾਂ ਨੇ, ਤਾਂ ਬੱਸ ਦੇ ਲਾਗੇ ਆਂਦੀਆਂ।
ਹਾਂ,
ਹਾਂਜੀ, ਕਿਉਂ ਬਣਾਈ ਮੁਸਲਮਾਨਾਂ ਦੀ ਈਦ ਹੁੰਦੀ ਹੈ ਨਾ, ਖਾਂਦੇ ਆ।
ਈਦ, ਹਾਂ, ਉਹਦੇ ਕਰਕੇ।
ਮੈਂ ਪਹਿਲੀ ਵਾਰੀ ਦੇਖੀ ਆ।
ਹਾਂ, ਉਹ ਈਦ ਦੇ ਕਰਕੇ ਵੀ, ਈਦ ਦੇ ਕਰਕੇ ਵੀ ਬਣਾਉਂਦੇ ਆ ਨਾ, ਉਹਦੇ ਕਰਕੇ ਫਿਰ ਇਹ ਹੋਣਾ ਇਹ।
ਈਦ ਤੇ
ਠੀਕ ਠੀਕ ਠੀਕ, ਚਲੋ ਕੋਈ ਗੱਲ ਨਹੀਂ, ਅੱਜ ਆਪਾਂ ਬਣਾਈਓ ਫੇਰ ਫੇਣੀਆਂ।
ਗਾਣਾ ਚੱਲਦਾ ਪਿਆ। ਠੀਕ ਆ,
ਓਕੇ ਜੀ, ਓਕੇ, ਚਲੋ ਬਣੇ ਰਹੀਓ ਬਲੌਗ ਨਾਲ ਜੀ।
ਅੱਜ ਨਹੀਂ ਸਵਾਦ
ਜੀ ਇੱਧਰ ਆ ਗਈ ਹੈ ਜੀ ਸਬਜ਼ੀ, ਦੇਖੋ ਜੀ ਕਿਆ ਬਾਤ ਹੈ।
ਪਤਾ ਨਹੀਂ ਹੁਣ ਕਿੱਦਾਂ ਦੀ ਬਣੀ ਆ।
ਸਬਜ਼ੀ ਦੇਖਣ ਨੂੰ ਵੀ ਬਹੁਤ ਵਧੀਆ ਲੱਗਣ ਡਈ ਹੈ, ਨਾਲ ਰੋਟੀ।
ਯਾਸ਼ੀਆ
ਤੇ ਤੁਸੀਂ ਦਹੀਂ ਲਿਆ ਨਾਲ ਨਾ?
ਤੁਸੀਂ ਲੈਂਦੇ
ਤੇ ਮੈਂ ਦਹੀਂ ਖਾਂਦਾ ਨਹੀਂ ਯਾਰ, ਤੁਹਾਨੂੰ ਪਤਾ ਤਾਂ ਹੈਗਾ। ਦੱਸ ਹੈਂ, ਨਹੀਂ ਦਹੀਂ ਨਹੀਂ ਖਾਣਾ ਯਾਰ, ਦਹੀਂ ਖਾ ਕੇ ਕੰਮ ਖਰਾਬ ਜਿਹਾ ਹੋ ਜਾਂਦਾ।
ਅੱਜ ਨਹੀਂ ਖਾਣਾ, ਖਾ ਕੇ ਦੇਖੀ।
ਲਓ ਜੀ, ਇੱਧਰ ਮਾਤਾ ਵੀ ਲੱਗੀ ਆ ਖਾਣ ਤੇ ਨਿਆਣੇ ਉਧਰ।
ਪਰ ਪਲਕ ਨੇ ਤੁਹਾਨੂੰ ਪਤਾ ਹੀ ਆ, ਉਹ ਰੋਟੀ ਖਾਂਦੀ।
ਪਲਕ ਨੇ ਤਾਂ ਖਾ ਲਈ ਸੀ ਮੈਗੀ ਆਪਣੀ। ਹਾਂ, ਖਾਂਦੀ ਉਧਰ ਹੀ। ਚਲੋ ਚਲੋ ਕੋਈ ਨਹੀਂ, ਉਹ ਬੈਠਣ ਦੇ ਉਧਰ।
ਉਹ ਕਹਿੰਦੀ ਇੱਧਰ ਆ ਜਾਓ ਦੀਦੀ।
ਚਲੋ ਮਿਲਦੇ ਆ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਰੋਟੀ ਖਾ ਕੇ ਕਰਦੇ ਆ ਬਲੌਗ the and ਫਿਰ ਆਪਾਂ ਜੀ। ਟਾਈਮ ਹੋ ਗਿਆ ਜੀ 9:30 ਤੇ ਦੇਖੋ ਜੀ ਪੱਲੂ ਦੀ ਆ ਗਈ ਐਨਕ। ਦਿਖਾ ਇੱਧਰ ਐਨਕ ਆਪਣੀ।
ਤੋੜ ਲਈ ਸੀਗੀ ਐ ਨਾ ਕਿਨੇ, ਹੁਣ ਫੇਰ ਬਣਵਾਈ ਆ।
ਹੁਣ ਐਨਕ ਇਹਨੇ ਤੋੜ ਲਈ ਸੀ ਆਪਣੀ ਤੇ ਆ ਦੁਬਾਰਾ ਐਨਕ ਇਹਨੂੰ ਫੇਰ ਬਣਾ ਕੇ ਦਿੱਤੀ ਹੈ ਜੀ। ਤੇ ਚਲੋ ਕਰੋ ਤੁਸੀਂ ਬਲੌਗ the and ਜੀ, ਆਪਾਂ ਵੀ ਵਿਹਲੇ ਹੋਈਏ ਫਿਰ।
ਚਲੋ ਹਾਂ,
ਹੈਂ, ਡੱਬੀ ਉਹ ਤੇਰੀ ਡੱਬੀ ਥੋੜਾ ਲੈ ਕੇ ਆਈ ਨਾਲ ਮੈਂ,
ਮੈਨੂੰ ਕੀ ਪਤਾ ਡੱਬੀ ਤੇਰੇ ਕੋਲ ਹੀ ਹੋਣੀ ਆ, ਦੇਖ।
ਕਿ ਡੱਬੀ ਨਾਲ ਲੈ ਗਿਆ ਸੀਗਾ? ਡੱਬੀ ਨਾਲ ਲੈ ਗਿਆ ਸੀਗਾ, ਮੈਨੂੰ ਆਪ ਨਹੀਂ ਯਾਦ ਹੈਗਾ।
ਮੈਨੂੰ ਕੀ ਪਤਾ ਹੁਣ।
ਕੋਈ ਨਹੀਂ, ਡੱਬੀ ਦਾ ਕੱਲ ਲੈ ਆਉਂਗਾ ਉਹਦੇ ਕੋਲ ਮੈਂ ਦੁਬਾਰਾ। ਚਲੋ
ਚਲੋ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਜੀ, ਫਿਰ ਮਿਲਦੇ ਆ ਕੱਲ ਇੱਕ
ਕੱਲ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.